ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ। ਏ ਕੁਟੰਬ ਤੂੰ ਜੇ ਦੇਖਦਾ, ਚਲੈ ਨਾਹੀ ਤੇਰੇ ਨਾਲੇ। ਏ ਕੁਟੰਬ ਤੂੰ ਜੇ ਦੇਖਦਾ, ਚਲੈ ਨਾਹੀ ਤੇਰੇ ਨਾਲੇ। ਸਾਥ ਤੇਰੇ ਚਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੁਤਾਈਐ। ਸਤਿਗੁਰ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੇ ਨਾਲੇ। ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਵਾਹਿਗੁਰੂ। ਚੰਦ ਸੂਰਜ ਦੋਏ ਜੋਤ ਸਰੂਪ, ਜੋਤੀ ਅੰਤਰ ਬ੍ਰਹਮ ਅਨੂਪ। ਕਰ ਰੇ ਗਿਆਨੀ ਬ੍ਰਹਮ ਵਿਚਾਰ, ਜੋਤੀ ਅੰਤਰ ਧਰਿਆ ਪਸਾਰ। ਰਹਾਉ। ਭਗਤ ਕਬੀਰ ਜੀ ਦਾ ਇਹ ਅੰਮ੍ਰਿਤਮਈ ਸ਼ਬਦ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਬਹੱਤਰ ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਸ਼ਬਦ ਦੀ ਰਹਾਉ ਦੀ ਪਹਿਲਾਂ ਵਿਚਾਰ ਕਰੀਏ। ਕਰ ਰੇ ਗਿਆਨੀ ਬ੍ਰਹਮ ਵਿਚਾਰ। ਹੇ ਗਿਆਨੀ, ਹੇ ਸੂਝਵਾਨ ਬੰਦੇ, ਹੇ ਵਿਚਾਰਵਾਨ, ਕਰ ਰੇ ਗਿਆਨੀ, ਤੂੰ ਉਹ ਜੋ ਉਸ ਪਰਮਾਤਮਾ ਵੱਲੋਂ ਬਣਾਏ ਹੋਏ ਚੰਦ, ਸੂਰਜ, ਤਾਰੇ ਆਦਿ ਜੋ ਪ੍ਰਕਾਸ਼ਮਾਨ ਹਨ, ਉਹਨਾਂ ਨੂੰ, ਪ੍ਰਕਾਸ਼ਮਾਨ ਚੀਜ਼ਾਂ ਨੂੰ ਤੂੰ ਪੂਜਦਾ ਹੈ, ਤੂੰ ਉਹਨਾਂ ਨਾਲ ਆਪਣਾ ਚਿੱਤ ਲਾਉਂਦਾ ਹੈ, ਪਰ ਉਹਨਾਂ ਦੇ ਵਿੱਚ ਇਹ ਜੋ ਪ੍ਰਕਾਸ਼ ਹੈ, ਜੋ ਨੂਰ ਹੈ, ਇਹਨਾਂ ਦੇ ਵਿੱਚ ਕਿਸ ਨੇ ਪੈਦਾ ਕੀਤਾ ਹੈ? ਉਹ ਪ੍ਰਕਾਸ਼ ਪੈਦਾ ਕਰਨ ਵਾਲਾ ਕੌਣ ਹੈ? ਉਹ ਹੈ ਬ੍ਰਹਮ, ਵਾਹਿਗੁਰੂ, ਪਰਮਾਤਮਾ, ਅਕਾਲ ਪੁਰਖ। ਕਰ ਰੇ ਗਿਆਨੀ ਬ੍ਰਹਮ ਵਿਚਾਰ। ਹੇ ਗਿਆਨੀ, ਹੇ ਸੂਝਵਾਨ ਬੰਦੇ, ਇਹ ਜੋ ਚੰਦ, ਸੂਰਜ, ਤਾਰੇ ਜਿਨ੍ਹਾਂ ਦੇ ਵਿੱਚ ਕਿ ਉਸ ਪਰਮਾਤਮਾ ਦਾ ਨੂਰ ਹੈ, ਉਹ ਨੂਰ ਜਿਸ ਨੇ ਪੈਦਾ ਕੀਤਾ ਹੈ, ਜਿਸ ਬ੍ਰਹਮ ਨੇ ਪੈਦਾ ਕੀਤਾ ਹੈ, ਉਸ ਬ੍ਰਹਮ ਦੇ ਗੁਣਾਂ ਦੀ ਵਿਚਾਰ ਕਰ, ਨਾ ਕਿ ਉਹਨਾਂ ਦੇ ਨਾਲ ਜੁੜ। ਉਹਨਾਂ ਦੇ ਅੰਦਰ ਉਹ ਪ੍ਰਕਾਸ਼ ਜੋ ਨੂਰ ਹੈ, ਉਹ ਨੂਰ ਕਿਸ ਦਾ ਹੈ? ਉਹ ਨੂਰ ਹੈ ਉਸ ਵਾਹਿਗੁਰੂ ਦਾ। ਉਹ ਵਾਹਿਗੁਰੂ ਦੇ ਨੂਰ ਦੇ ਕਰਕੇ ਹੀ ਉਹ ਪ੍ਰਕਾਸ਼ਮਾਨ ਹਨ। ਤੂੰ ਉਹਨਾਂ ਦੇ ਵੱਲ ਜੁੜਨ ਦੀ ਬਜਾਏ ਤੂੰ ਬ੍ਰਹਮ ਦੇ ਗੁਣਾਂ ਦੀ ਵਿਚਾਰ ਕਰ, ਬ੍ਰਹਮ ਦੀਆਂ ਵਡਿਆਈਆਂ ਕਰ। ਜੋਤੀ ਅੰਤਰ ਧਰਿਆ ਪਸਾਰ। ਇਹ ਜੋ ਸਾਰਾ ਪਸਾਰਾ ਹੈ, ਇਹ ਜੋ ਸੰਸਾਰ ਹੈ, ਸਾਰਾ ਜਗਤ ਹੈ, ਜੋ ਉਸ ਵਾਹਿਗੁਰੂ ਦਾ ਪੈਦਾ ਕੀਤਾ ਹੋਇਆ ਹੈ। ਜੋਤੀ ਅੰਤਰ ਧਰਿਆ, ਉਸ ਵਾਹਿਗੁਰੂ ਦੇ ਨੂਰ ਤੋਂ ਪੈਦਾ ਹੋਇਆ ਹੈ। ਉਸ ਵਾਹਿਗੁਰੂ ਨੇ ਆਪਣੇ ਨੂਰ ਦੇ ਰਾਹੀਂ ਇਸ ਸੰਸਾਰ ਨੂੰ ਪੈਦਾ ਕੀਤਾ ਹੈ। ਇਸ ਕਰਕੇ ਤੂੰ ਉਹ ਜੋ ਨੂਰ ਹੈ, ਜੋ ਵਾਹਿਗੁਰੂ ਹੈ, ਜਿਸ ਨੇ ਕਿ ਇਹ ਸੰਸਾਰ ਪੈਦਾ ਕੀਤਾ ਹੈ ਆਪਣੇ ਨੂਰ ਦੇ ਰਾਹੀਂ, ਉਸ ਦੇ ਨਾਲ ਜੁੜ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਸ ਇੱਕ ਨੂਰ ਤੋਂ ਹੀ ਸਾਰਾ ਕੁਝ ਉਪਜਿਆ ਹੈ, ਉਸ ਵਾਹਿਗੁਰੂ ਤੋਂ ਹੀ ਸਾਰਾ ਕੁਝ ਪੈਦਾ ਹੋਇਆ ਹੈ। ਇਹ ਸਾਰਾ ਪਸਾਰਾ ਜੋ ਹੈ, ਇਹ ਸਾਰਾ ਜਗਤ ਜੋ ਹੈ, ਉਹ ਵਾਹਿਗੁਰੂ ਦੇ ਨੂਰ ਤੋਂ ਹੀ ਪੈਦਾ ਹੋਇਆ ਹੈ। ਇਸ ਕਰਕੇ ਉਹ ਵਾਹਿਗੁਰੂ ਦੇ ਨਾਲ ਜੁੜ, ਨਾ ਕਿ ਜੋ ਜਿਨ੍ਹਾਂ ਦੇ ਵਿੱਚ ਤੈਨੂੰ ਨੂਰ ਦਿਖਾਈ ਦੇ ਰਿਹਾ ਹੈ, ਜੋ ਚੰਦ ਸੂਰਜ, ਇਹਨਾਂ ਦੀ ਪੂਜਾ ਨਾ ਕਰ। ਇਹਨਾਂ ਦੇ ਵਿੱਚ ਨੂਰ ਕਿਸ ਦਾ ਹੈ, ਇਹਨਾਂ ਨੂੰ ਬਣਾਇਆ ਕਿਸ ਨੇ ਹੈ, ਇਹਨਾਂ ਦੇ ਵਿੱਚ ਪ੍ਰਕਾਸ਼ ਕਿਸ ਦਾ ਹੈ, ਉਸ ਦੇ ਨਾਲ ਜੁੜ। ਚੰਦ ਸੂਰਜ ਦੋਏ ਜੋਤ ਸਰੂਪ। ਇਹ ਜੋ ਚੰਦ ਸੂਰਜ ਦੋਨੇ ਜੋ ਦੀਵੇ ਜਗ ਰਹੇ ਹਨ, ਜੋਤ ਸਰੂਪ, ਉਸ ਵਾਹਿਗੁਰੂ ਦੀ ਜੋਤ ਦਾ ਬਾਹਰਲਾ ਸਰੂਪ ਹੈ। ਉਹ ਵਾਹਿਗੁਰੂ ਦੀ ਜੋਤ ਹੈ ਤਾਂ ਹੀ ਇਹ ਪ੍ਰਕਾਸ਼ ਦੇ ਰਹੇ ਹਨ। ਜੋਤੀ ਅੰਤਰ ਬ੍ਰਹਮ ਅਨੂਪ। ਇਹਨਾਂ ਦੇ ਜੋਤ ਦੇ ਅੰਦਰ, ਇਹਨਾਂ ਦੇ ਪ੍ਰਕਾਸ਼ ਦੇ ਅੰਦਰ, ਇਹਨਾਂ ਦੀ ਨੂਰ ਦੇ ਅੰਦਰ ਬ੍ਰਹਮ ਅਨੂਪ, ਉਹ ਬ੍ਰਹਮ ਜੋ ਅਨੂਪ ਹੈ, ਅਨੂਪ ਜਿਸ ਦੀ ਉਪਮਾ ਨਹੀਂ ਕਹੀ ਜਾ ਸਕਦੀ, ਜਿਸ ਦੇ ਗੁਣ ਕਹੇ ਹੀ ਨਹੀਂ ਜਾ ਸਕਦੇ। ਇਹ ਪ੍ਰਕਾਸ਼ ਜੋ ਹੈ, ਇਸ ਪ੍ਰਕਾਸ਼ ਦੇ ਵਿੱਚ ਉਹ ਵਾਹਿਗੁਰੂ ਸਮਾਇਆ ਹੋਇਆ ਹੈ। ਕਰ ਰੇ ਗਿਆਨੀ ਬ੍ਰਹਮ ਵਿਚਾਰ, ਜੋਤੀ ਅੰਤਰ ਧਰਿਆ ਪਾਸਾਰ। ਰਹਾਉ। ਹੀਰਾ ਦੇਖ ਹੀਰੇ ਕੋ ਆਦੇਸ, ਕਹੈ ਕਬੀਰ ਨਿਰੰਜਣ ਅਲੇਖ। ਕਬੀਰ ਜੀ ਕਹਿ ਰਹੇ ਹਨ, ਉਪਦੇਸ਼ ਕਰ ਰਹੇ ਹਨ, ਹੀਰਾ ਦੇਖ ਹੀਰੇ ਕੋ ਆਦੇਸ਼। ਤੂੰ ਜੋ ਹੀਰਾ ਦੇਖਦਾ ਹੈ ਕਿ ਹੀਰਾ ਚਮਕਦਾ ਪਿਆ ਹੈ, ਹੀਰੇ ਦੇ ਵਿੱਚ ਰੋਸ਼ਨੀ ਹੈ, ਪਰ ਇਹ ਹੀਰੇ ਦੇ ਵਿੱਚ ਗੁਣ ਕਿਸਨੇ ਪੈਦਾ ਕੀਤਾ? ਇਹ ਹੀਰਾ ਚਮਕਦਾ ਪਿਆ ਹੈ, ਹੀਰੇ ਦੇ ਵਿੱਚ ਇਹ ਚਮਕ ਕਿਸਨੇ ਪੈਦਾ ਕੀਤੀ ਹੈ? ਜਿਸਨੇ ਇਹ ਚਮਕ ਹੀਰੇ ਦੇ ਵਿੱਚ ਪੈਦਾ ਕੀਤੀ ਹੈ, ਉਸ ਹੀਰੇ ਨੂੰ ਆਦੇਸ਼ ਕਰ, ਉਸ ਨੂੰ ਨਮਸਕਾਰ। ਉਹ ਹੀਰੇ ਨੂੰ, ਉਸ ਵਾਹਿਗੁਰੂ ਨੂੰ। ਉਹ ਵਾਹਿਗੁਰੂ ਨੇ ਜਿਸ ਨੇ ਇਸ ਹੀਰੇ ਦੇ ਵਿੱਚ ਇਹ ਰੁਸ਼ਨਾਈ ਪੈਦਾ ਕੀਤੀ ਹੈ, ਇਹ ਚਮਕ ਪੈਦਾ ਕੀਤੀ ਹੈ, ਉਸ ਹੀਰੇ ਨੂੰ ਨਮਸਕਾਰ ਕਰ, ਨਾ ਕਿ ਇਹਦੇ ਨਾਲ ਜੁੜ। ਕਹੈ ਕਬੀਰ ਨਿਰੰਜਨ ਅਲੇਖ। ਉਹ ਹੀਰੇ ਨੇ, ਉਹ ਵਾਹਿਗੁਰੂ ਨੇ ਜਿਸ ਨੇ ਇਸ ਹੀਰੇ ਦੇ ਵਿੱਚ ਰੋਸ਼ਨਾਈ ਪੈਦਾ ਕੀਤੀ ਹੈ, ਜਿਸ ਦੇ ਕਰਕੇ ਇਹ ਚਮਕਦਾ ਹੈ, ਉਹ ਵਾਹਿਗੁਰੂ ਆਪ ਨਿਰੰਜਨ ਹੈ, ਮਾਇਆ ਤੋਂ ਰਹਿਤ ਹੈ। ਅਲੇਖ ਹੈ, ਅਲੇਖ ਜਿਸ ਦੇ ਗੁਣ ਨਾ ਗਾਏ ਜਾ ਸਕਣ, ਜਿਸ ਦਾ ਲੇਖਾ ਹੀ ਨਾ ਕੀਤਾ ਜਾ ਸਕੇ, ਕਿਉਂਕਿ ਇਸ ਇੱਕ ਜੀਭ ਦੇ ਨਾਲ ਉਸ ਵਾਹਿਗੁਰੂ ਦੇ ਕਿਤਨੇ ਕੁ ਗੁਣ ਜਾਏ ਗਾਏ ਜਾ ਸਕਦੇ ਹਨ। ਜਿਹਬਾ ਏਕ ਕਵਣ ਗੁਣ ਕਹੀਐ, ਜਿਹਬਾ ਏਕ ਕਵਣ ਗੁਣ ਕਹੀਐ। ਇੱਕ ਜਿਹਵਾ ਦੇ ਨਾਲ ਉਹ ਵਾਹਿਗੁਰੂ ਜੋ ਅਲੱਖ ਹੈ, ਉਸ ਦੇ ਗੁਣ ਨਹੀਂ ਗਾਏ ਜਾ ਸਕਦੇ। ਇਸ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਸਾਨੂੰ ਇਹ ਉਪਦੇਸ਼ ਕਰਦੇ ਹਨ ਕਿ ਜੋ ਉਸ ਵਾਹਿਗੁਰੂ ਦੀਆਂ ਜੋ ਚੀਜ਼ਾਂ, ਜੋ ਪਦਾਰਥ, ਜੋ ਸੰਸਾਰ ਦੇ ਵਿੱਚ ਦਿਸਦੇ ਅਣਦਿਸਦੇ ਪਦਾਰਥ ਹਨ, ਉਹ ਉਸ ਵਾਹਿਗੁਰੂ ਦੇ ਨੂਰ ਤੋਂ ਪੈਦਾ ਹੋਏ ਹਨ। ਉਸ ਵਾਹਿਗੁਰੂ ਦੇ ਨਾਲ ਜੁੜਨਾ ਹੈ, ਨਾ ਕਿ ਇਹਨਾਂ ਪਦਾਰਥਾਂ ਦੇ ਨਾਲ। ਇਹਨਾਂ ਪਦਾਰਥਾਂ ਦੀ ਚੰਦ, ਸੂਰਜ ਆਦਿ ਇਤਿਆਦਿ ਦੀ ਪੂਜਾ ਨਹੀਂ ਕਰਨੀ। ਪੂਜਾ ਕਰਨੀ ਹੈ ਉਸ ਵਾਹਿਗੁਰੂ ਦੀ ਜਿਸ ਨੇ ਕਿ ਇਹਨਾਂ ਦੇ ਵਿੱਚ ਨੂਰ ਪੈਦਾ ਕੀਤਾ ਹੋਇਆ ਹੈ। ਉਸ ਵਾਹਿਗੁਰੂ ਦੀ ਪੂਜਾ ਕਰਨੀ ਹੈ, ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ। ਉਸ ਵਾਹਿਗੁਰੂ ਦੇ ਗੁਣ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਗਾਉਣੇ ਹਨ। ਗੁਰੂ ਦੀ ਬਖਸ਼ੀ ਹੋਈ ਬਾਣੀ, ਗੁਰੂ ਦੇ ਸ਼ਬਦ ਜੋ ਹਨ, ਉਹ ਉਸ ਵਾਹਿਗੁਰੂ ਦੇ ਗੁਣਾਂ ਦੇ ਨਾਲ ਭਰਪੂਰ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਦੇ ਨਾਲ ਭਰਪੂਰ ਹਨ। ਇਹ ਵਾਹਿਗੁਰੂ ਦੇ ਗੁਣ ਗਾਣੇ, ਸ਼ਬਦ ਦੇ ਰਾਹੀਂ ਗੁਣ ਗਾਣੇ, ਇਹੀ ਨਾਮ ਜਪਣਾ ਹੈ।
ਇਹੀ ਨਾਮ ਹੈ, ਇਹੀ ਸਿਮਰਨ ਹੈ ਜੋ ਗੁਰੂ ਦੀ ਅੰਮ੍ਰਿਤਮਈ ਬਾਣੀ ਬਖਸ਼ੀ ਹੈ, ਗੁਰੂ ਸਤਿਗੁਰੂ ਦੀ ਕਿਰਪਾ ਸਾਡੇ ਤੇ ਕੀਤੀ ਹੈ। ਇਸ ਬਾਣੀ ਦੇ ਰਾਹੀਂ, ਇਹਨਾਂ ਸ਼ਬਦਾਂ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰੀਏ, ਉਸ ਵਾਹਿਗੁਰੂ ਦੇ ਨਾਲ ਜੁੜੀਏ, ਨਾ ਕਿ ਉਸ ਦੇ ਪੈਦਾ ਕੀਤੇ ਹੋਏ ਪਦਾਰਥਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।